ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਮੇਰੀਆਂ ਬੜੀਆਂ ਵੀਡੀਓਜ਼ ਲਾਈਕ ਕਰਦੇ ਹੋ ਤੇ ਸ਼ੇਅਰ ਕਰਦੇ ਹੋ। ਅੱਜ ਤੁਹਾਨੂੰ ਇਹੋ ਜਿਹੀ ਵੀਡੀਓ, ਇੱਕ ਇਸ ਤਰ੍ਹਾਂ ਦਾ ਨੁਸਖਾ ਦੱਸਣ ਲੱਗਾ ਵੀ ਬਹੁਤ ਕੰਮ ਦਾ ਹੈ। ਇਹਨਾਂ ਨੂੰ ਖਾਸ ਕਰ ਬਜ਼ੁਰਗਾਂ ਨੂੰ ਤੇ ਕਈ ਉਹੋ ਜਿਹੇ ਲੋਕਾਂ ਨੂੰ ਭੇਜਣਾ, ਮੈਂ ਦੱਸੂੰਗਾ ਕਿਹਨਾਂ ਲਈ ਇਹ ਬਹੁਤ ਜ਼ਿਆਦਾ ਕਾਮਯਾਬ ਹੈ। ਬੜਾ ਤੁਸੀਂ ਆਰਾਮ ਨਾਲ ਘਰੇ ਬਣਾ ਸਕਦੇ ਹੋ। ਇਹਦੇ ਲਈ ਸਮਾਨ ਵੀ ਕੋਈ ਬਹੁਤ ਜ਼ਿਆਦਾ ਨਹੀਂ ਚਾਹੀਦਾ। ਇਸ ਦੇ ਲਈ ਤੁਹਾਨੂੰ ਚਾਹੀਦਾ ਇੱਕ ਮਿੱਟੀ ਦਾ ਭਾਂਡਾ, ਕੋਈ ਵੀ ਇੱਕ ਮਿੱਟੀ ਦਾ ਭਾਂਡਾ ਹੋਏ, ਇੱਕ ਇਸ ਤਰ੍ਹਾਂ ਦਾ ਪੱਥਰ ਜਿਹੜਾ ਕਿ ਆਪਣੇ ਆਰਾਮ ਨਾਲ ਹੀ ਸੜਕਾਂ ਸੁੜਕਾਂ ਦੇ ਕਿਨਾਰੇ ਦੇ ਉੱਤੇ ਮਿਲ ਜਾਂਦਾ ਹੈ, ਇੱਦਾਂ ਦਾ ਪੱਥਰ ਚਾਹੀਦਾ। ਬਾਕੀ ਸਮਾਨ 'ਚ ਕੀ ਕੁਛ ਪੈਂਦਾ ਮੈਂ ਤੁਹਾਨੂੰ ਦੱਸ ਦਿੰਦਾ। ਥੋੜ੍ਹਾ ਜਿਹਾ ਕਰੀ ਪੱਤਾ, ਹਰੇ ਪਿਆਜ਼ ਦੀ ਭੂਕ, ਠੀਕ ਹੈ ਜੀ। ਥੋੜ੍ਹੀ ਜਿਹੀ ਤੁਸੀਂ ਬਰੋਕਲੀ ਲੈ ਲੈਣੀ, ਅੱਜ ਕੱਲ੍ਹ ਕਾਫੀ ਮਿਲਦੀ ਹੈ ਬਾਜ਼ਾਰ ਦੇ ਵਿੱਚ, ਤਾਂ ਥੋੜ੍ਹੀ ਜਿਹੀ ਲੈਣੀ ਹੈ, ਤਾਂ ਮੈਂ ਪੂਰਾ ਫੁੱਲ ਰੱਖਿਆ, ਠੀਕ ਹੈ ਜੀ। ਪੱਤਾ ਗੋਭੀ ਇੰਨੀ ਕੁ ਹੋ ਜੇ, ਤੇ ਮਟਰ, ਮਤਲਬ ਮਟਰ ਕੱਢ ਕੇ ਮਟਰ ਦੇ ਜਿਹੜੇ ਛਿਲਕੇ ਨੇ ਉਹ ਰੱਖਣੇ ਆ ਤੁਸੀਂ। ਤੇ ਇੱਕ ਕੀਨੂ, ਅੱਜ ਕੱਲ੍ਹ ਕਾਫੀ ਸਸਤਾ ਹੈ, ਤੇ ਕੀਨੂ ਇਹ ਲੈਣਾ ਹੈ। ਤੇ ਥੋੜ੍ਹਾ ਜਿਹਾ ਅਦਰਕ ਤੁਸੀਂ ਲੈਣਾ ਹੈ। ਤੇ ਥੋੜ੍ਹੇ ਜਿਹਾ ਆਹ ਪਪੀਤਾ ਛਿੱਲੇ ਹੋਏ ਜਿਹੜੇ ਹੁੰਦੇ ਨੇ, ਪਪੀਤਾ ਜਿਹੜਾ ਹੈ ਅੱਜ ਕੱਲ੍ਹ ਉਹ ਵੀ ਬਾਜ਼ਾਰ ਦੇ ਵਿੱਚ ਮਿਲਦਾ ਹੈ। ਪਪੀਤਾ ਤੁਸੀਂ ਖਾ ਲੈਣਾ, ਪਰ ਪਪੀਤੇ ਦੇ ਜਿਹੜੇ ਛਿਲਕੇ ਨੇ, ਥੋੜ੍ਹੇ ਜਿਹੇ ਪਪੀਤੇ ਦੇ ਛਿਲਕੇ ਲੈਣੇ ਆ। ਤੇ 2-3 ਚਮਚੇ ਮੱਕੀ ਦਾ ਆਟਾ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਪਹਿਲਾਂ ਆਹ ਹਰੀਆਂ ਚੀਜ਼ਾਂ ਨੂੰ ਕੱਟ ਕੇ ਤੇ ਮਿੱਟੀ ਦੇ ਭਾਂਡੇ ਦੇ ਵਿੱਚ ਪਾ ਲੈਣਾ, ਠੀਕ ਹੈ ਜੀ। ਜਿਨ੍ਹਾਂ ਨੂੰ ਵੀ ਤੁਸੀਂ ਭੇਜਣਾ ਹੈ, ਜਿਨ੍ਹਾਂ ਨੂੰ ਇਹ ਬਿਮਾਰੀ ਹੋਏ, ਉਹਨਾਂ ਲਈ ਹੈ। ਤੇ ਇਹ ਮਿੱਟੀ ਦੇ ਭਾਂਡੇ ਦੇ ਵਿੱਚ ਪਾ ਲੈਣਾ ਹੈ ਤੇ ਇਸ ਪੱਥਰ ਦੇ ਨਾਲ, ਕੋਈ ਮਿਕਸੀ ਜਾਂ ਕੁੰਡੀ ਸੋਟੇ ਦੇ ਵਿੱਚ ਨਹੀਂ ਕਰਨਾ, ਪੱਥਰ ਦੇ ਨਾਲ ਤੁਸੀਂ ਇਸ ਨੂੰ ਪੀਸਣਾ ਹੈ। ਤੇ ਇਹ ਤੁਸੀਂ ਪੀਸਣਾ ਹੈ, ਤੁਸੀਂ ਰਾਤ ਨੂੰ ਪੀਸਣਾ ਹੈ ਤੁਸੀਂ ਰੋਟੀ ਤੋਂ ਬਾਅਦ ਚ। ਇੱਕ ਤਾਂ ਇਹਦੇ ਨਾਲ ਹੁੰਦਾ ਵੀ ਰੋਟੀ ਤੋਂ ਬਾਅਦ ਚ ਤੁਸੀਂ ਬੈਠ ਕੇ ਆਹ ਘੰਟਾ ਕੁ ਇੱਕ ਆਹ ਕੰਮ ਕਰੋਗੇ ਤਾਂ ਤੁਹਾਡੀ ਵਰਜਿਸ਼ ਹੋ ਜਾਂਦੀ ਹੈ, ਨਾਲੇ ਤੁਹਾਡੇ ਦੋਨੋਂ ਹੱਥ ਇੱਥੇ ਬਿਜ਼ੀ ਰਹਿੰਦੇ ਨੇ ਵੀ ਇਸ ਨੂੰ ਘੁਮਾਉਣ ਲਈ। ਫਿਰ ਇਸ ਨੂੰ ਇਸੇ ਮਿੱਟੀ ਦੇ ਭਾਂਡੇ ਦੇ ਵਿੱਚ ਹੀ ਰੱਖ ਦੇਣਾ। ਤੇ ਉਹ ਤੋਂ ਬਾਅਦ ਚ ਸਵੇਰੇ ਉੱਠ ਕੇ ਜਿਵੇਂ ਹੀ ਤੁਹਾਡੀ ਨੀਂਦ ਖੁੱਲ੍ਹਦੀ ਹੈ, ਤਾਂ ਸਿਰਫ ਤੁਸੀਂ ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਕੀ ਕਰਨਾ ਹੈ ਵੀ ਆਹ ਜਿਹੜੇ ਮਿੱਟੀ ਦਾ ਭਾਂਡਾ ਹੈ, ਇਹਦੇ ਵਿੱਚ ਆਹ ਤੁਸੀਂ ਇੱਕ ਚਮਚਾ ਤੁਸੀਂ ਮੱਕੀ ਦੇ ਆਟੇ ਦਾ ਮਿਲਾਣਾ ਹੈ। ਇਹਦੇ ਵਿੱਚ ਮੱਕੀ ਦੇ ਆਟੇ ਦਾ ਮਿਲਾ ਕੇ ਫਿਰ ਤੁਸੀਂ 15 ਮਿੰਟ ਇਸ ਨੂੰ ਚੰਗੇ ਤਰੀਕੇ ਇਸ ਦੇ ਵਿੱਚ ਘੋਲ ਲੈਣਾ ਹੈ। ਠੀਕ ਹੈ ਜੀ। ਜੇ ਥੋੜ੍ਹਾ ਜਿਹਾ ਪਾਣੀ ਪਾਣਾ ਪਵੇ ਤਾਂ ਦੋ ਚਾਰ ਛਿੱਟੇ ਤੁਸੀਂ ਪਾਣੀ ਦੇ ਪਾ ਸਕਦੇ ਹੋ ਇਸ ਦੇ ਵਿੱਚ। ਤੇ ਜਦੋਂ ਇਹਦਾ ਪੂਰਾ ਪੇਸਟ ਬਣ ਜਾਵੇ, ਜਦੋਂ ਇਸ ਤਰ੍ਹਾਂ ਦਾ ਪੇਸਟ ਬਣ ਜਾਵੇ ਤਾਂ ਤੁਸੀਂ ਇਸ ਨੂੰ ਲੈ ਕੇ ਤੇ ਅੱਖਾਂ ਦੇ ਉੱਤੇ ਤੇ ਮੂੰਹ ਦੇ ਉੱਤੇ, ਸਾਰੇ ਦੇ ਉੱਤੇ ਲਗਾਉਣਾ ਤੇ ਇਹਨੂੰ ਲਗਾ ਕੇ ਤੁਸੀਂ 1 ਘੰਟਾ ਬੈਠਣਾ। 1 ਘੰਟਾ ਜਦੋਂ ਤੁਸੀਂ ਇਸ ਨੂੰ ਬੈਠੇ, ਉਸ ਤੋਂ ਬਾਅਦ 1 ਘੰਟੇ ਬਾਅਦ ਫੋਨ ਦੇ ਉੱਤੇ ਤੁਸੀਂ ਅਲਾਰਮ ਲਾ ਲਿਓ 1 ਘੰਟੇ ਦਾ, ਤੇ ਫੋਨ ਪਾਸੇ ਤੇ ਰੱਖ ਕੇ ਇਹਨੂੰ ਮੂੰਹ ਤੇ 1 ਘੰਟਾ ਲਾ ਕੇ ਰੱਖਿਓ ਉੱਠਣ ਸਾਰ। ਤੇ ਇਸ ਨਾਲ ਕੀ ਹੋਏਗਾ ਵੀ ਉੱਠਣ ਸਾਰ ਉਸ ਤੋਂ ਬਾਅਦ 'ਚ ਜਦੋਂ ਤੁਸੀਂ ਧੋਵੋਗੇ ਇਸ ਨੂੰ, ਤਾਂ ਉਹ ਜਿਹੜਾ ਤੁਸੀਂ ਰਾਤ ਨੂੰ 1 ਘੰਟਾ ਜਿਹੜਾ ਤੁਸੀਂ ਇਸ ਨੂੰ ਕਰਨ ਦੇ ਉੱਤੇ ਲਗਾਇਆ ਤੇ ਸਵੇਰੇ ਜਿਹੜਾ 1 ਘੰਟਾ ਤੁਸੀਂ ਇਸ ਨੂੰ ਮੂੰਹ ਤੇ ਲਗਾ ਕੇ ਰੱਖਿਆ ਤੇ ਫੋਨ ਪਾਸੇ ਤੇ ਰੱਖਿਆ, ਇਹਦੇ ਨਾਲ ਜਿਹੜੀਆਂ ਤੁਸੀਂ ਲੋਕਾਂ ਨੂੰ ਗਰੁੱਪਾਂ ਦੇ ਵਿੱਚ ਜਿਹੜੀਆਂ ਰਾਤ ਨੂੰ ਗੁੱਡ ਨਾਈਟਾਂ ਤੇ ਗੁੱਡ ਮਾਰਨਿੰਗਾਂ ਭੇਜਦੇ ਹੋ ਨਾ ਸਵੇਰੇ ਸਵੇਰੇ, ਉਹ ਤੋਂ ਲੋਕਾਂ ਨੂੰ ਘੰਟਾ ਰਾਤ ਨੂੰ ਤੇ ਘੰਟਾ ਸਵੇਰੇ ਰਾਹਤ ਮਿਲ ਜੇਗੀ। ਤਾਂ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਹੈ ਵੀ ਆਪਣੇ ਉਹਨਾਂ ਸਾਰੇ ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਜਿਹੜੇ ਗਰੁੱਪਾਂ ਦੇ ਵਿੱਚ ਸਵੇਰੇ ਦਗੜ ਦਗੜ ਸ਼ੁਰੂ ਹੋ ਜਾਂਦੇ ਨੇ ਗੁੱਡ ਮਾਰਨਿੰਗ ਪਾਣੀ ਤੇ ਬਿਨ ਆ ਗਏ, ਉਹਨਾਂ ਦੇ 20-20, 25-25 ਗੁੱਡ ਮਾਰਨਿੰਗਾਂ ਆਉਂਦੀਆਂ ਨੇ, ਤੇ ਉਹਨਾਂ ਨੂੰ ਜ਼ਰੂਰ ਭੇਜੋ। ਇਹ ਨੁਸਖਾ ਉਹਨਾਂ ਲਈ ਬਹੁਤ ਜ਼ਿਆਦਾ ਇਹ ਸਾਰਥਕ ਹੈ। ਇਹਦੇ ਵਿੱਚ ਕੁੱਤੇ ਦਾ ਕੋਈ ਰੋਲ ਨਹੀਂ, ਇਹ ਤਾਂ ਵੈਸੇ ਹੀ ਬੈਠਾ ਸੁਣ ਰਿਹਾ ਸੀ, ਕਿਉਂਕਿ ਤੰਗ ਇਹ ਵੀ ਹੋ ਜਾਂਦਾ ਜਦੋਂ ਟੁਣੂ ਟੁਣੂ ਵੱਜਦੀ ਹੈ। ਧੰਨਵਾਦ ਜੀ ਤੁਹਾਡਾ, ਵੱਧ ਤੋਂ ਵੱਧ ਸ਼ੇਅਰ ਕਰੋ ਜੀ।